ਤੁੰਨ ਦਿਆਂ, ਠੋਕ ਦਿਆਂ, ਜੋ ਅੱਜ ਇਸ ਦੇਸ਼ ਵਿੱਚ ਰਾਜਨੀਤੀ ਚੱਲਦੀ ਹੈ। ਤਾਂ ਮੈਨੂੰ ਉਸੇ 2015, 9 ਸਾਲ ਪੁਰਾਣੇ ਕੇਸ ਜਿਹਦੇ ਵਿੱਚ ਭਗਵੰਤ ਮਾਨ ਦੀ ਵੀਡੀਓ ਆ ਸੋਸ਼ਲ ਮੀਡੀਆ ਤੇ ਬੋਲਦਿਆਂ ਦੀ ਕਿ ਜਦੋਂ 2017 ਚ ਕੇਸ ਬਣਿਆ, ਜਦੋਂ ਮੈਂ ਲੀਡਰ ਆਫ ਆਪੋਜੀਸ਼ਨ ਸੀਗਾ, ਮਾਨ ਕਹਿੰਦਾ ਵਾ ਕਿ ਖੈਰੇ ਦੇ ਖਿਲਾਫ ਜਿਹੜਾ ਵਾ ਧੱਕਾ ਹੋਇਆ, ਇਹ ਵੈਂਡੇਟਾ ਵਾ, ਬਦਲਾਖੋਰੀ, ਤੇ ਮੈਂ ਪਾਰਲੀਮੈਂਟ ਵਿੱਚ ਇਹਦੀ ਗੱਲ ਚੱਕਾਂਗਾ। ਉਸੇ ਕੇਸ ਚੱਕ ਕੇ ਮੈਨੂੰ ਗ੍ਰਿਫਤਾਰ ਕਰਤਾ ਜੀ। ਝੂਠੋ ਝੂਠ ਰਿਕਵਰੀ ਦਿਖਾਤੀ, 9 ਸਾਲ, 9 ਸਾਲ ਪੁਰਾਣੀ ਕਿ ਖੈਰੇ ਦੇ ਫਲਾਣੇ ਇੱਕ ਵਿਅਕਤੀ ਨਾਲ, ਜਿਹੜੇ ਵਿਅਕਤੀ ਨੂੰ ਮੇਰੇ ਨਾਲ ਜੋੜਿਆ, ਉਹਦੇ ਤੇ 24 ਮੁਕੱਦਮੇ ਨੇ ਐਕਸਾਈਜ਼ ਐਂਡ ਟੈਕਸੇਸ਼ਨ ਦੇ, ਸ਼ਰਾਬ ਦੇ ਤੇ ਐਨਡੀਪੀਐਸ ਦੇ ਕੇਸ ਤੇ, ਜੇਲ੍ਹ ਦੇ ਵਿੱਚ ਹੀ ਆ। ਉਹ ਜਿਹੜਾ ਬੰਦਾ ਤੁਹਾਡੇ ਕੋਲ ਜੇਲ੍ਹ ਵਿੱਚ ਜਦੋਂ ਮਰਜ਼ੀ ਕੱਢ ਕੇ ਜੋ ਮਰਜ਼ੀ ਬਿਆਨ ਦਵਾ ਦੋ, ਮੁੜ ਕੇ ਫਿਰ ਜੇਲ੍ਹ ਸੁੱਟ ਦਿਓ। ਤੇ ਮੈਂ ਹੁਣ ਆ 4 ਮਹੀਨੇ ਜੇਲ੍ਹ ਭੁਗਤੀ। ਜਿੱਦਣ ਮੈਂ ਜ਼ਮਾਨਤ ਹਾਈ ਕੋਰਟ ਤੋਂ ਮੇਰੀ ਹੋ ਰਹੀ ਸੀ 4 ਜਨਵਰੀ 2024 ਨੂੰ 3 ਵਜੇ ਤੜਕੇ ਚੋਰਾਂ ਦੀ ਤਰ੍ਹਾਂ, ਬੇਗੈਰਤਿਆਂ ਦੀ ਤਰ੍ਹਾਂ, ਕਾਇਰਾਂ ਦੀ ਤਰ੍ਹਾਂ ਇੱਕ ਹੋਰ ਪਰਚਾ ਦਰਜ ਕਰਕੇ ਤੇ 8 ਵਜੇ ਪੁਲਿਸ ਵਾਲੇ ਫੇਰ ਬੈਠੇ ਸੀ ਜੇਲ੍ਹ 'ਚ, ਗ੍ਰਿਫਤਾਰ ਕਰ ਲਿਆ। ਮੈਂ ਕੋਈ ਗੱਲ ਨਹੀਂ, ਕਿੰਨੇ ਕੇਸ ਪਾ ਲਓਗੇ ਤੁਸੀਂ? 5 ਪਾ ਲਓਗੇ, 7 ਪਾ ਲਓਗੇ, 10 ਪਾ ਲਓਗੇ। ਔਰ ਅਕਾਲ ਪੁਰਖ ਵੀ ਬੈਠਾ, ਉਹਦੀ ਵੀ ਇੱਕ ਕਚਹਿਰੀ ਹੈ, ਇੱਕ ਕਚਹਿਰੀ ਥੱਲੇ ਇੱਕ ਉੱਪਰ ਕਚਹਿਰੀ ਹੈ, ਤੁਸੀਂ ਦੇਣਦਾਰ ਹੋ ਉਸ ਨੂੰ। ਔਰ ਮੈਂ ਕਿਹਾ ਸੀਗਾ ਕਿ ਜੋ ਬੀਜੋਗੇ ਤੁਸੀਂ ਵੱਢੋਗੇ। ਲਓ ਜੀ, ਮੈਂ ਬਾਹਰ ਆ ਗਿਆ ਤੇ 3 ਮਹੀਨਿਆਂ 'ਚ ਲਾਲਾ ਜੀ ਚੱਕੇ ਗਏ ਨੇ। ਹੁਣ ਦੱਸੋ, ਚੱਕੇ ਗਏ ਨਾ? ਹੁਣ ਕਹਿੰਦੇ ਹਾਏ ਕੇਜਰੀਵਾਲ ਕਾ 4 ਕਿਲੋ ਵਜਨ ਘਟ ਗਿਆ ਹੈ। ਤੇ ਘਟਣਾ ਹੀ ਆ, ਤੁਸੀਂ ਗਲਤ ਕੰਮ ਕਰੋਗੇ। ਸੁਪਰੀਮ ਕੋਰਟ ਨੇ ਜਿਹੜੇ ਜ਼ਮਾਨਤਾਂ ਲਾਈਆਂ ਸਤਿੰਦਰ ਜੈਨ ਤੇ ਉਸਨੇ ਮਨੀਸ਼ ਸਿਸੋਡੀਆ ਨੇ, ਡੇਢ ਡੇਢ ਸਾਲ ਦੇ ਅੰਦਰ ਨੇ ਸੁਪਰੀਮ ਕੋਰਟ ਨੇ ਜ਼ਮਾਨਤਾਂ ਰਿਜੈਕਟ ਕਰਤੀਆਂ। ਹਾਈ ਕੋਰਟ ਵਿੱਚ ਕੇਜਰੀਵਾਲ ਗਿਆ, ਉਹਨੇ ਕਿਹਾ ਤੂੰ ਗੁਨਾਹਗਾਰ ਆ, ਤੇਰੇ ਸਬੂਤ ਤੇਰੇ ਖਿਲਾਫ ਬਹੁਤ ਆ। ਫਿਰ ਵੀ ਕਹਿੰਦੇ ਅਸੀਂ ਕੱਟੜ ਇਮਾਨਦਾਰ ਆ। ਤੇ ਪੰਜਾਬ ਲਈ ਜਿਹੜੇ ਲੋਕੀ ਲੜਾਈ ਲੜਦੇ, ਸਾਨੂੰ ਕਹਿੰਦੇ ਤੁਸੀਂ ਲੋਕ ਸਮਗਲਰ ਹੈਗੇ ਆ। ਆ ਜਾਨ ਨਿਕਲੀ ਪਈ ਆ ਹੁਣ, ਕਿਸੇ ਤਰੀਕੇ ਨਾਲ ਜ਼ਮਾਨਤ ਮਿਲ ਜੇ, ਹਾਏ ਜ਼ਮਾਨਤ ਮਿਲ ਜੇ। ਹੁਣ ਉਹਨੇ ਇੱਕ ਤਰੀਕਾ ਬਣਾਇਆ ਕਿ ਉਦਾਂ ਤਾਂ ਜ਼ਮਾਨਤ ਮਿਲਣੀ, ਮੈਡੀਕਲ ਗਰਾਊਂਡ ਦੇ ਤੋਂ ਜ਼ਮਾਨਤ ਲੈ ਕੇ ਦੇਖੀਏ। ਕੋਰਟ ਵਿੱਚ ਅਰਜ਼ੀ ਲਾਈ ਕਿ ਕੇਜਰੀਵਾਲ ਦੀ ਸ਼ੂਗਰ ਬਹੁਤ ਵੱਧ ਗਈ ਆ। ਆਮ ਤੌਰ ਤੇ ਆਪਾਂ ਕਰਦੇ ਪਿੰਡਾਂ ਦੇ ਵਿੱਚ, ਸ਼ੂਗਰ ਬਹੁਤ ਵੱਧ ਗਈ ਆ। ਉਹ ਜਿਹੜਾ ਕੋਰਟ ਹੁੰਦਾ, ਉਹਨੇ ਪ੍ਰੋਸੀਕਿਊਸ਼ਨ ਨੂੰ ਬੁਲਾਇਆ, ਈਡੀ ਨੂੰ, ਕਿ ਦੱਸੋ ਇਹਦਾ ਜਵਾਬ ਦਿਓ, ਸ਼ੂਗਰ ਕਿੱਦਾਂ ਵਧੀ? ਉਹ ਕਹਿੰਦੇ ਜੀ ਅੰਬ ਚੂਪਣੋਂ ਨਹੀਂ ਹਟਦਾ ਜੀ, ਆਲੂ ਪੂੜੀਆਂ ਖਾਣੋਂ ਨਹੀਂ ਹਟਦਾ ਜੀ, ਗੁਲਾਬ ਜਾਮੁਨ ਖਾਣੋਂ ਨਹੀਂ ਹਟਦਾ, ਜਾਣ ਕੇ ਸ਼ੂਗਰ ਵਧਾ ਰਿਹਾ ਵਾ ਕਿ ਤਾਂ ਕਿ ਮੈਂ ਮੈਡੀਕਲ ਗਰਾਊਂਡ ਦੇ ਉੱਤੇ ਮੈਨੂੰ ਬੇਲ ਮਿਲ ਸਕੇ। ਆਹ ਤਾਂ ਇਹਨਾਂ ਦਾ ਕਰਤੱਵ ਹੈ ਮੇਰੇ ਵੀਰੋ। ਅਸੀਂ ਵੀ ਪਰਚੇ ਝੱਲੇ ਆ, ਅਸੀਂ ਵੀ ਜੇਲ੍ਹਾਂ ਕੱਟੀਆਂ, ਸਾਡੇ ਕਿੰਨੇ ਬੰਦੇ ਫੜ ਕੇ ਦਿੱਤੇ ਨੇ ਇਹਨਾਂ ਅੰਦਰ। ਪਿਛਲੇ 2 ਸਾਲ ਵਿੱਚ ਇਹਨਾਂ ਨੇ ਸਰਪੰਚਾਂ ਤੱਕ ਥੱਲੇ ਪਹੁੰਚੇ ਨੇ ਬਦਲਾਖੋਰੀ, ਸਰਪੰਚ ਸਸਪੈਂਡ, ਇਨਕੁਆਇਰੀਆਂ, ਬੁਰੀ ਹਾਲਤ, ਕਾਉਂਸਲਰ ਨਹੀਂ ਛੱਡੇ, ਕਮੇਟੀਆਂ ਤੋੜ ਦਿੱਤੀਆਂ। ਕਿ ਇਸ ਵਾਰ ਇਸ ਕਰਕੇ ਭਗਵੰਤ ਨੂੰ ਬਣਾਇਆ ਸੀ ਮੁੱਖ ਮੰਤਰੀ ਪੰਜਾਬ ਦਾ ਕਿ ਤੂੰ ਪੁਲਿਸ ਦਾ ਗਲਤ ਇਸਤੇਮਾਲ ਕਰੇ। ਇੱਕ ਇਹਨਾਂ ਨੇ ਬਹੁਤ ਵੱਡੀ ਗੱਲ ਕਹੀ ਸੀ, ਮੀਡੀਆ ਨੂੰ ਕਹਿਣਾ ਚਾਹੁੰਦਾ। ਇੱਕ ਨਾਰਾ ਬੋਲੀ ਜਾਂਦਾ ਸੀ ਕੇਜਰੀਵਾਲ ਤੇ ਭਗਵੰਤ ਮਾਨ, इन्होंने 70 साल में कुछ नहीं किया, Punjab ਮੇਂ 70 ਸਾਲ ਸੇ ਕੁਝ ਨਹੀਂ ਹੁਆ। ਇਹਨੂੰ ਪੁੱਛੋ ਕਿ ਆ ਜਿਹੜਾ ਭਾਖੜਾ ਡੈਮ ਬਣਾਇਆ, ਤੇਰੇ ਪਾਪੇ ਨੇ ਬਣਾਇਆ ਸੀਗਾ? ਜ਼ਰਾ ਦੱਸੋ। ਯੂਨੀਵਰਸਿਟੀ, ਪੰਜਾਬ ਐਗਰੀਕਲਚਰ ਯੂਨੀਵਰਸਿਟੀ ਸਮੇਤ ਗੁਰੂ ਨਾਨਕ ਦੇਵ ਯੂਨੀਵਰਸਿਟੀ, ਪਟਿਆਲਾ ਯੂਨੀਵਰਸਿਟੀ, ਚੰਡੀਗੜ੍ਹ ਯੂਨੀਵਰਸਿਟੀ, ਜਿਹੜੀਆਂ ਸੁਪਰੀਮ ਯੂਨੀਵਰਸਿਟੀਆਂ ਇੰਡੀਆ ਦੀਆਂ ਨੰਬਰ 1 ਯੂਨੀਵਰਸਿਟੀਆਂ, ਉਹ ਅਸੀਂ ਬਣਾਈਆਂ। ਪ੍ਰਤਾਪ ਸਿੰਘ ਕੈਰੋਂ ਕਾਂਗਰਸ ਦੇ ਚੀਫ ਮਿਨਿਸਟਰ ਨੇ ਦਰਿਆਵਾਂ ਨੂੰ ਬੰਨ ਲਾਇਆ ਸੀਗਾ। ਤੁਸੀਂ ਤਾਂ ਇੱਟਾਂ ਵੀ ਨਹੀਂ ਲਾ ਸਕੇ ਪਿੰਡਾਂ ਦੇ ਵਿੱਚ, ਠਿੱਕਰੀਆਂ ਵੀ ਨਹੀਂ ਲਾ ਸਕੇ ਮੇਰੇ ਵੀਰੋ। ਦਰਿਆਵਾਂ ਨੂੰ ਬੰਨ ਲਾਇਆ, ਯੂਨੀਵਰਸਿਟੀਆਂ ਬਣਾਈਆਂ, ਹਰੀ ਕ੍ਰਾਂਤੀ ਲੈ ਕੇ ਆਏ, ਤੁਹਾਡੀ ਆਮਦਨ ਦੁੱਗਣੀ ਕੀਤੀ ਜੈਨੂਅਲੀ, ਚਿੱਟੀ ਕ੍ਰਾਂਤੀ ਲੈ ਕੇ ਆਏ, ਦੁੱਧ ਦੀ ਪੈਦਾਵਾਰ ਪੰਜਾਬ ਦੇ ਵਿੱਚ ਵਧੀ ਅਤੇ ਅਨੇਕਾਂ ਇਸ ਤਰ੍ਹਾਂ ਦੇ ਵੱਡੇ ਪੀਜੀਆਈ, ਵੱਡੇ ਵੱਡੇ ਹਸਪੀਟਲ, ਕਿੰਨੇ ਸਕੂਲ, ਕਿੰਨੇ ਡਿਸਪੈਂਸਰੀਆਂ, ਹੈਲਥ ਨੈਟਵਰਕ, ਸਾਰਾ ਕੁਝ ਤਾਂ ਬਣਿਆ ਹੋਇਆ ਸੀ ਪੰਜਾਬ ਦੇ ਵਿੱਚ। ਤੁਸੀਂ ਕਹਿੰਦੇ 70 ਸਾਲ 'ਚ ਕੁਝ ਨਹੀਂ ਕੀਤਾ ਜੀ ਅਸੀਂ। ਹਾਂ, ਇੱਕ ਗੱਲ ਮੈਡਮ ਮੈਂ ਮੰਨਦਾ ਵਾਂ ਕਿ 70 ਸਾਲ 'ਚ ਅਸੀਂ ਕਟਾਰੂ ਚੱਕ ਨਹੀਂ ਕੀਤਾ। ਬੋਲੋ ਬੋਲੋ ਜ਼ਰਾ, ਕਟਾਰੂ ਚੱਕ ਕੌਣ ਹੈ ਪਤਾ ਨਾ ਤੁਹਾਨੂੰ? ਉਹ ਅਸੀਂ ਨਹੀਂ ਕੀਤਾ ਜੀ, ਨਾ ਕਰਾਂਗੇ ਅਸੀਂ। ਕੇਜਰੀਵਾਲ ਸਾਹਿਬ ਕਿੱਥੇ ਨੇ? ਜੇਲ੍ਹ 'ਚ ਹੋਣੇ ਆ, ਦੇਖਣਾ ਨਹੀਂ ਵਿਚਾਰੇ। ਭਗਵੰਤ ਨੂੰ ਵੀ ਕਹਿ ਦੇਣਾ, ਅਸੀਂ 70 ਸਾਲ ਵਿੱਚ ਐਨਆਰਆਈ ਦੀ ਕੋਠੀ ਤੇ ਕਬਜ਼ਾ ਨਹੀਂ ਕੀਤਾ ਸਰਬਜੀਤ ਕੌਰ ਮਾਣੂਕੇ ਵਾਂਗੂ ਜਗਰਾਉਂ ਦੇ ਵਿੱਚ, ਇਹ ਮੰਨਦੇ ਹਾਂ ਅਸੀਂ। ਅਸੀਂ 17 ਸਾਲਾਂ ਵਿੱਚ 1000 ਗਨਮੈਨ ਭਗਵੰਤ ਨਹੀਂ ਉਹ ਰੱਖਿਆ ਕਿਸੇ ਮੁੱਖ ਮੰਤਰੀ ਨੇ, ਭਾਵਾਂ ਕਿ ਅਮਰਿੰਦਰ ਰਜਵਾੜਾ ਸੀਗਾ, ਉਹ ਰੱਖ ਸਕਦਾ ਸੀਗਾ। ਤੁਸੀਂ ਜਿਹੜੇ ਕਹਿੰਦੇ ਸੀ ਅਸੀਂ ਕੋਠੀ ਨਹੀਂ ਲੈਣੀ, ਅਸੀਂ ਕਾਰ ਨਹੀਂ ਲੈਣੀ ਸਰਕਾਰੀ, ਅਸੀਂ ਗਨਮੈਨ ਨਹੀਂ ਲੈਣੇ ਸਰਕਾਰੀ, ਉਹ ਯਾਰੋ 1000 ਗਨਮੈਨ, ਉਹ ਤੁਹਾਡੇ ਮਾਤਾ, ਤੁਹਾਡੀ ਭੈਣ ਜੀ, ਤੁਹਾਡੀ ਘਰਵਾਲੀ, ਸਾਰਾ ਟੱਬਰ, 5-5 ਕਰੋੜ ਦੀਆਂ ਲੈਕਸਸ ਗੱਡੀਆਂ ਜਿਹੜੀਆਂ ਦਰਜਨਾਂ ਤੁਸੀਂ ਵਰਤਦੇ ਹੋ ਸਰਕਾਰ ਦੀਆਂ। ਤੁਸੀਂ ਕਹਿੰਦੇ ਤੁਸੀਂ ਪੈਨਸ਼ਨ ਵਾਲੇ ਬੰਦੇ ਹੋ ਯਾਰੋ। ਤੁਹਾਨੂੰ ਕੀ ਲੱਗਦਾ ਕਿ ਪੰਜਾਬ ਦੇ ਲੋਕ ਮੂਰਖ ਨੇ, ਕੁਝ ਸਮਝ ਨਹੀਂ, ਕੁਝ ਦੇਖ ਨਹੀਂ ਰਹੇ ਹੈਗੇ? ਸੋਨੇ ਨਾਲ ਲੱਦੇ ਪਏ ਹੋ ਤੁਹਾਡੀਆਂ, ਇਹ ਕਿੱਥੋਂ ਆਇਆ ਸੋਨਾ? ਜਰਾ 2 ਸਾਲ ਚ ਦੱਸੋ ਜਰਾ। ਤੁਸੀਂ ਬਾਕੀਆਂ ਨੂੰ ਕਹਿੰਦੇ ਵਿਜੀਲੈਂਸ ਦੱਸੇ ਕੀ ਕੀ ਦੱਸੇ ਕਿੱਥੋਂ ਪੈਸੇ ਆਏ, ਆਸ਼ੂ ਦੱਸੇ ਕਿੱਥੋਂ ਪੈਸੇ ਆਏ, ਜਾਂ ਹੋਰ ਇਨਕੁਆਇਰੀਆਂ ਤੁਸੀਂ ਖੋਲੀਆਂ ਲੋਕਾਂ ਦੇ ਖਿਲਾਫ। ਤੁਸੀਂ ਦੱਸੋ ਤੁਹਾਡੇ ਕੋਲ ਐਡਾ ਐਡਾ ਕਿਲੋਆਂ ਦੇ ਹਿਸਾਬ ਨਾਲ ਸੋਨਾ ਕਿੱਥੋਂ ਆ ਗਿਆ ਜਰਾ? ਕਿਉਂਕਿ ਤੁਹਾਡੇ ਐਫੀਡੇਵਿਟ ਦੇ ਵਿੱਚ ਸਿਰਫ 9 ਤੋਲੇ ਡਿਕਲੇਰੇਸ਼ਨ ਆ ਭਗਵੰਤ ਮਾਨ ਦਾ, ਕੱਢ ਲਓ 2022 ਦਾ ਐਫੀਡੇਵਿਟ, ਸਿਰਫ 9 ਤੋਲੇ ਸੋਨਾ ਸੀਗਾ, ਬਾਕੀ ਕਿੱਥੇ ਆ? ਜਹਾਜ਼ਾਂ ਚੜ੍ਹਦੇ ਨੇ। ਜਿਹੜਾ ਕਹਿੰਦਾ ਸੀਗਾ ਉਹ ਕੈਪਟਨ ਨੂੰ ਚੁੱਲ੍ਹਿਆਂ ਦੀ ਅੱਗ ਨਹੀਂ ਦਿਸਦੀ, ਤੈਨੂੰ ਦਿਸਦੀ ਆ? ਹੁਣ ਦੱਸੀ ਜ਼ਰਾ, ਕੋਈ ਚੁੱਲ੍ਹਿਆਂ ਦੀ ਅੱਗ ਬੁਝਾਉਣ ਦਾ ਉਪਰਾਲਾ ਕੀਤਾ ਇਸ ਬੰਦੇ ਨੇ? ਮੈਂ 50 ਕਿਲੋਮੀਟਰ ਵੀ ਚੰਡੀਗੜ੍ਹ ਤੋਂ ਸਫ਼ਰ ਕਰਨਾ, ਕਿਉਂਕਿ ਮੇਰੀ ਕੋਠੀ ਉੱਥੇ ਜਿੱਥੇ ਮੈਡਮ ਦੀ ਰਹੀ, ਤੁਸੀਂ ਸਾਰੇ ਬਹੁਤ ਜਾਂਦੇ ਰਹੇ ਹੋ, 2 ਸੈਕਟਰ, ਮੇਰੀ 5 ਸੈਕਟਰ ਚ ਮੁੱਖ ਮੰਤਰੀ ਦੇ ਘਰ ਦੇ, ਉੱਥੋਂ ਹੈਲੀਕਾਪਟਰ ਉੱਡਦਾ ਰੋਜ਼। ਮੋਹਾਲੀ ਤੱਕ ਵੀ ਜਾਣਾ ਹੈਲੀਕਾਪਟਰ ਵਿੱਚ ਜਾਣਾ। ਸਾਡਾ ਜਹਾਜ਼ ਕਿੰਨਾ ਮਿਸਯੂਜ਼ ਕੀਤਾ ਇਸ ਕੇਜਰੀਵਾਲ ਨੇ। ਕਦੀ ਚੇਨਈ ਜਾ ਰਿਹਾ ਜੀ ਉਹ ਸੀਟੀ ਮਾਰ ਕੇ ਬੁਲਾ ਲੈਂਦਾ, ਭਗਵੰਤ ਜ਼ਰਾ ਸੀਟੀ ਮਾਰ ਕੇ ਆ ਜਾ, ਮੈਨੇ ਜਾਣਾ ਹੈ ਬੰਗਲੌਰ, ਮੈਨੇ ਜਾਣਾ ਹੈ ਚੇਨਈ, ਮੈਨੇ ਜਾਣਾ ਹੈ ਹੈਦਰਾਬਾਦ, ਮੈਨੇ ਜਾਣਾ ਹੈ ਦਿੱਲੀ, ਬੰਬੇ। ਆਪਣਾ ਜਹਾਜ਼, ਆਪਣੀਆਂ ਲੈਕਸਸ ਗੱਡੀਆਂ ਪੰਜਾਬ ਭਵਨ 'ਚ ਹਲੇ ਵੀ ਖੜੀਆਂ ਰਾਘਵ ਚੱਢੇ ਦੀਆਂ, ਜਾ ਕੇ ਦੇਖ ਸਕਦੇ ਹੋ ਤੁਸੀਂ। ਉਹ ਦੋਸਤੋ, ਇਹ ਇੰਨਾ ਝੂਠ ਬੋਲੇ ਨੇ ਯਾਰ, ਇਹ ਕੀ ਇਸ ਨੂੰ ਬਦਲਾਵ ਕਹਿੰਦੇ ਨੇ?
ਅੱਛਾ, ਇਹ ਵੀ ਗੱਲ ਅਸੀਂ ਕਦੇ ਨਹੀਂ ਕੀਤੀ 17 ਸਾਲਾਂ 'ਚ ਕਿ ਮੁੱਖ ਮੰਤਰੀ ਜੇਲ੍ਹ ਵਿੱਚ ਹੋਵੇ ਕੇਜਰੀਵਾਲ ਤੇ ਕੁਰਸੀ ਨੂੰ ਚਿੰਬੜ ਹੀ ਗਿਆ। ਕੋਈ ਹੈ ਇਸ ਦੇਸ਼ ਵਿੱਚ ਮੁੱਖ ਮੰਤਰੀ ਅੱਜ ਤੋਂ 75 ਸਾਲ ਦੇ ਇਤਿਹਾਸ ਵਿੱਚ ਜਿਹੜਾ ਹੋਵੇ ਮੁੱਖ ਮੰਤਰੀ ਤੇ ਜੇਲ੍ਹ ਵਿੱਚ ਚਲੇ ਗਿਆ ਹੋਵੇ ਤੇ ਫਿਰ ਵੀ ਨਾ ਅਸਤੀਫਾ ਦੇਵੇ? ਕੀ ਚਲਾ ਸਕਦਾ ਕੇਜਰੀਵਾਲ ਉੱਥੋਂ ਗਵਰਨਮੈਂਟ? ਤੁਹਾਨੂੰ ਕਾਗਜ਼ ਨਹੀਂ ਅਲਾਉਡ, ਤੁਹਾਨੂੰ ਪੈਨ ਨਹੀਂ ਅਲਾਉਡ, ਤੁਹਾਨੂੰ ਫੋਨ ਨਹੀਂ ਅਲਾਉਡ। ਇਹ ਕਿੱਦਾਂ ਦਾ ਮੁੱਖ ਮੰਤਰੀ ਹੈ? ਔਰ ਜਿੱਦਣ ਬਣਾਓ, ਜਿੱਦਣ ਬਦਲੂਗਾ, ਜਿੱਦਣ ਅਸਤੀਫਾ ਦਊਗਾ, ਦੇਣਾ ਪੈਣਾ ਅਲਟੀਮੇਟਲੀ, ਆਪਣੀ ਘਰ ਵਾਲੀ ਨੂੰ ਬਣਾਊਗਾ ਸੁਨੀਤਾ ਕੇਜਰੀਵਾਲ ਨੂੰ। ਤੇ ਫਿਰ ਦੂਜਿਆਂ ਤੇ ਮਜ਼ਾਕ ਕਰਦਾ ਸੀ, ਇਹ ਰਾਬੜੀ ਦੇਵੀ ਦੇਖੋ ਜੀ, ਇਹ ਪਰਿਵਾਰਵਾਦ ਕੀ ਬਾਤ ਕਰਤੇ ਹੈ। ਜੰਮੂ ਕਸ਼ਮੀਰ ਤੋਂ ਗਣਾਉਂਦਾ ਸੀਗਾ, ਫਾਰੂਕ ਅਬਦੁੱਲੇ ਤੋਂ ਲੈ ਕੇ ਥੱਲੇ ਤਾਮਿਲਨਾਡੂ ਦੇ ਸਟਾਲਿਨ, ਡੀਐਮਕੇ ਦੇ ਪਾਰਟੀਆਂ ਤੱਕ, ਇਹ ਸਾਰੀ ਪਰਿਵਾਰਵਾਦ ਕੀ ਪਾਰਟੀਆਂ। ਤੇ ਹੁਣ ਤੁਸੀਂ ਕਿਉਂ ਦੱਸਿਓ ਜ਼ਰਾ। ਸੋ ਮੈਂ ਤੁਹਾਨੂੰ ਇੰਨੇ ਉਦਾਹਰਨ ਦੇ ਸਕਦਾ, ਇੰਨੇ ਉਦਾਹਰਨ ਦੇ ਸਕਦਾ ਵਾਂ ਜਿਹਦੇ ਵਿੱਚ ਤੁਹਾਨੂੰ ਸਾਬਤ ਹੋ ਜਾਏਗਾ ਕਿ ਇਹ ਬੰਦੇ ਫਰਾਡ ਨੇ। ਤਾਂ ਹੀ ਮੈਂ ਇਹਨਾਂ ਦਾ ਨਾਂ ਰੱਖਿਆ ਹੈਗਾ ਫਰਜ਼ੀ ਇਨਕਲਾਬੀ, ਕਿਉਂਕਿ ਇਹਨਾਂ ਨੇ ਅਸਲ ਇਨਕਲਾਬ ਦਾ ਗਰਭਪਾਤ ਕੀਤਾ। 20 ਸਾਲ ਲੋਕਾਂ ਨੇ ਕਿਸੇ ਤੇ ਭਰੋਸਾ ਨਹੀਂ ਕਰਨਾ। ਹੁਣ ਉਹ ਕਹਿਣਗੇ ਝੂਠੇ ਸੀਗੇ। ਕੋਈ ਇਨਕਲਾਬ ਦੀ ਗੱਲ ਕਰੂਗਾ, ਇਹਨਾਂ ਨੇ ਭਰੋਸਾ ਨਹੀਂ ਕਰਨਾ ਲੋਕਾਂ ਨੇ ਪੰਜਾਬ ਦੇ, ਕਿਉਂਕਿ ਇਹ ਗਰਭਪਾਤ ਕਰਕੇ ਗਏ ਨੇ ਇੱਕ ਚੰਗੇ ਅੰਨਾ ਹਜ਼ਾਰੇ ਦੀ ਮੂਵਮੈਂਟ ਦੇ ਇਨਕਲਾਬ ਦਾ। ਮੇਰੇ ਵੀਰੋ, ਮੈਡਮ ਬੈਠੇ ਨੇ, ਕੈਪਟਨ ਅਮਰਿੰਦਰ ਸਿੰਘ, ਜਿਹਨੂੰ ਤੁਸੀਂ ਲੋਕਾਂ ਨੇ ਕਿੰਨੇ ਸਾਲ ਨਵਾਜਿਆ, ਦੋ ਵਾਰ ਮੁੱਖ ਮੰਤਰੀ ਬਣਾਇਆ। ਜ਼ਰਾ ਧਿਆਨ ਨਾਲ ਗੱਲ ਸੁਣਿਓ। ਉਹ ਪਹਿਲਾਂ ਅਕਾਲੀ ਦਲ ਵਿੱਚ ਉਖੜਿਆ ਹੋਇਆ ਸੀਗਾ, ਇੱਕ ਵੀ ਬੰਦਾ ਨਾਲ ਨਹੀਂ ਸੀਗਾ। ਖਰੜ ਤੋਂ ਸ਼ਾਇਦ ਇਲੈਕਸ਼ਨ ਲੜਿਆ ਜਾਂ ਕਿੱਥੋਂ ਲੜਿਆ ਸੀ, ਜ਼ਮਾਨਤ ਜ਼ਬਤ ਹੋ ਗਈ ਸੀ 1992 ਵਿੱਚ। ਇਦਾਂ ਹੀ ਮੈਡਮ, ਠੀਕ ਹੈ ਗੱਲ? ਇਹ ਫੈਕਟ ਦੱਸ ਰਿਹਾ ਮੈਂ ਤੁਹਾਨੂੰ। ਮਤਲਬ 5-700 ਵੋਟ ਪਈ ਸੀ ਖਰੜ ਤੋਂ ਸਿਰਫ। ਕਾਂਗਰਸ ਚ ਆਇਆ, ਇਹਨਾਂ ਸਾਰਿਆਂ ਨੇ ਉਹਨੂੰ ਸਵੀਕਾਰ ਕੀਤਾ, ਮੁੱਖ ਮੰਤਰੀ ਬਣ ਗਿਆ, ਪੰਜਾਬ ਪ੍ਰਦੇਸ਼ ਕਾਂਗਰਸ ਦਾ ਪ੍ਰੈਜ਼ੀਡੈਂਟ ਬਣ ਗਿਆ, ਫਿਰ ਦੁਬਾਰਾ ਫਿਰ ਮੁੱਖ ਮੰਤਰੀ ਬਣ ਗਿਆ। ਚਲੋ ਕੁਝ ਕੰਮ ਅੱਛੇ ਕੀਤੇ ਹੋਣਗੇ, ਮੰਨਦਾ, ਇਸ ਗੱਲ ਨੂੰ ਨਹੀਂ ਹੈ ਕਿ ਉਹਨਾਂ ਨੇ ਜਿਹੜਾ ਪਾਣੀਆਂ ਦਾ ਬਿੱਲ ਪਾਸ ਕੀਤਾ ਵਗੈਰਾ। ਪਰ ਅੱਜ ਕਿੱਥੇ ਹੈ ਕੈਪਟਨ ਅਮਰਿੰਦਰ ਸਿੰਘ? ਦੱਸੋ ਜ਼ਰਾ, ਪੁੱਛੋ। ਆਪਾਂ ਵੀ ਸਾਰੇ ਭੱਜਦੇ ਸੀ ਉਹਦੇ ਮਗਰ, ਮੈਂ ਵੀ ਉਹਦੀ ਸਪੋਰਟ ਕੀਤੀ ਆ। ਕਿੱਥੇ ਹੈ ਅਮਰਿੰਦਰ ਸਿੰਘ? ਅਮਰਿੰਦਰ ਸਿੰਘ ਤਾਂ ਛੱਡ ਗਿਆ ਡਰਦਾ ਈਡੀ ਤੇ ਸੀਬੀਆਈ ਤੋਂ, ਬੀਜੇਪੀ ਜੁਆਇਨ ਕਰ ਗਿਆ। ਤੁਹਾਡੀ ਮੈਡਮ ਭੱਠਲ ਇੱਥੇ ਬੈਠੀ ਹੈ, ਜ਼ੋਰਦਾਰ ਤਾਲੀ ਇਹਨਾਂ ਵਾਸਤੇ ਮਾਰੋ। ਇਹਨੂੰ ਕਹਿੰਦੇ ਨੇ, ਇਸ ਨੂੰ ਕਹਿੰਦੇ ਨੇ ਕਮਿਟਮੈਂਟ। ਤਾਂ ਮੈਂ ਕਿਹਾ ਕਿ ਇਹਦੇ ਤੇ ਭਰੋਸਾ ਕਰ ਸਕਦੇ ਹੋ, ਕਿਉਂਕਿ ਇਹ ਭਰੋਸੇਯੋਗ ਲੀਡਰ ਨੇ, ਨਹੀਂ ਛੱਡ ਕੇ ਗਏ। ਨਹੀਂ ਬਣਾਇਆ, ਕੋਈ ਗੱਲ ਨਹੀਂ ਗੀ। ਔਰ ਤੁਸੀਂ ਦੱਸੋ ਮੈਨੂੰ, ਲਹਿਰੇ ਦੇ ਵਿੱਚ ਕਿੰਨੇ 117 ਚੋਂ ਹਲਕੇ ਨੇ ਜਿਨ੍ਹਾਂ ਦੇ ਹਿੱਸੇ ਮੁੱਖ ਮੰਤਰੀ ਦਾ ਅਹੁਦਾ ਆਉਂਦਾ? ਦੱਸੋ ਜ਼ਰਾ, ਕਰੀ ਸਮਝਾਇਓ। ਕਿੰਨਿਆਂ ਦੇ ਹਿੱਸੇ ਪੰਜਾਬ ਪ੍ਰਦੇਸ਼ ਦੇ ਪ੍ਰਧਾਨ ਦਾ ਅਹੁਦਾ ਆਉਂਦਾ ਵਾ? ਕਿੰਨਿਆਂ ਦੇ ਹਿੱਸੇ ਲੀਡਰ ਆਫ ਆਪੋਜੀਸ਼ਨ ਦਾ ਅਹੁਦਾ ਆਉਂਦਾ? ਐਵੇਂ ਉਂਗਲੀਆਂ ਤੇ ਕਦੀ ਵੀ ਲੀਡਰ ਨਹੀਂ ਅੱਛਾ ਗਵਾਉਣਾ ਜ਼ਿੰਦਗੀ ਵਿੱਚ। ਅਗੇ ਸਾਨੂੰ ਗਏ, ਅਸੀਂ ਚਾਹ ਨਹੀਂ ਪੁੱਛੀ, ਸਾਡਾ ਫੋਨ ਨਹੀਂ ਸੁਣਿਆ, ਅਗੇ ਸਾਨੂੰ ਲੱਭੇ ਨਹੀਂ, ਸਾਡੇ ਭੋਗ ਤੇ ਨਹੀਂ। ਇਹ ਮੁੱਦੇ ਨਹੀਂ ਗਏ ਪੰਜਾਬ ਦੇ।
ਆਪਣੇ ਲੀਡਰ ਨੂੰ ਜਦੋਂ ਤੁਸੀਂ ਬਿਲਡ ਕਰਨਾ, ਉਦੋਂ ਇਹ ਛੋਟੀਆਂ ਛੋਟੀਆਂ ਗੱਲਾਂ ਪਾਸੇ ਰੱਖ ਕੇ ਤੁਸੀਂ ਦੇਖਣਾ ਕਿ ਇਹ ਵੱਡੇ ਕੰਮ ਕੀ ਕਰ ਰਿਹਾ ਹੈਗਾ ਵਾ। ਘੱਗਰ ਨੂੰ ਇਹਦਾ 143 ਕਰੋੜ ਰੁਪਇਆ ਬੀਬੀ ਲਿਆ ਸਕਦੀ ਸੀ ਨਾ, ਹੋਰ ਤਾਂ ਨਹੀਂ ਕੋਈ ਲਿਆ ਸਕਦਾ ਸੀ। ਬਾਅਦ ਚ ਉਹਨਾਂ ਨੇ ਬੰਦ ਕਰ ਦਿੱਤਾ। ਆ ਜਿਹੜੇ ਦੋ ਵੱਡੇ ਇੰਸਟੀਚਿਊਟ ਆ ਕਾਂਗਰਸ ਦੇ ਵੇਲੇ ਚਲਾਏ ਹੋਏ, ਬਾਬਾ ਹੀਰਾ ਸਿੰਘ ਭੱਠਲ ਔਰ ਡੇਹਲਾਂ ਦੇ ਵਿੱਚ ਜਿਹੜਾ ਅਕਾਲੀ ਫੂਲਾ ਸਿੰਘ ਵਾਲਾ ਇੰਸਟੀਚਿਊਟ ਆ, ਜਿਹੜੇ ਹੁਣ ਬੰਦ ਪਏ ਨੇ, ਉਹ ਤਾਈਓ ਆ ਸਕਦੇ ਸੀ because ਇਹਨਾਂ ਕੋਲ ਪਾਵਰ ਸੀਗੀ। ਤੁਸੀਂ ਜੇ ਇਹਨਾਂ ਨੂੰ ਡਿਸਆਰਮ ਕਰੋਗੇ, ਇਹਨਾਂ ਨੂੰ ਨਿਹੱਤੇ ਕਰੋਗੇ, ਸਮਝ ਲੈਣਾ ਕਿ ਹਲਕਾ ਲਹਿਰਾ ਨਿਹੱਤਾ ਹੋ ਰਿਹਾ ਵਾ, ਸਾਰੇ 1.5 ਲੱਖ 1.75 ਲੱਖ ਵੋਟਰ ਨਿਹੱਥਾ ਹੋ ਰਿਹਾ ਵਾ। ਇਸ ਕਰਕੇ ਇਹਨਾਂ ਦੇ ਹੱਥ ਮਜ਼ਬੂਤ ਕਰੋ ਮੇਰੇ ਵੀਰੋ, ਸਾਰੇ ਹੱਥ ਫੜੋ ਇਹਦਾ ਚੰਗੀ ਤਰ੍ਹਾਂ ਨਾਲ ਇਦਾਂ। ਔਰ ਮੈਂ ਤੁਹਾਨੂੰ ਯਕੀਨ ਆਉਣ ਦੇਣ ਆਇਆ, ਮੈਂ ਤਾਂ ਜਿੱਦਾਂ ਤੁਹਾਨੂੰ ਮੈਂ ਕਦੀ ਜ਼ਿੰਦਗੀ ਝੂਠ ਨਹੀਂ ਬੋਲਿਆ, ਕਦੀ ਕਿਸੇ ਦੀ ਖੁਸ਼ਾਮਦ ਨਹੀਂ ਕੀਤੀ ਜ਼ਿੰਦਗੀ 'ਚ। ਤੁਸੀਂ ਮੇਰੀਆਂ ਫੋਟੋਆਂ ਬਹੁਤ ਘੱਟ ਦੇਖੋਗੇ ਕਿਸੇ ਲੀਡਰ ਦੇ ਪਿੱਛੇ ਖੜਾ, ਮੈਂ ਨਹੀਂ ਕਦੀ ਖੜਾ ਹੋਇਆ ਅੱਜ ਤੱਕ, ਕਿਉਂਕਿ ਮੇਰੇ ਲਈ ਸੈਲਫ ਰਿਸਪੈਕਟ ਬਹੁਤ ਪਿਆਰੀ ਹੈ, ਪਹਿਲਾਂ ਪੱਗ ਪਿਆਰੀ ਹੈ। ਤੇ ਮੈਂ ਆਹ ਚਾਰ ਸਰਕਾਰਾਂ ਨੇ ਮੈਨੂੰ ਦਬਾਇਆ, ਆਪਣੇ ਵੱਲੋਂ ਤਾਂ ਮਾਰ ਹੀ ਦਿੱਤਾ ਸੀ ਉਹਨਾਂ ਨੇ, ਖਤਮ ਕਰਤਾ ਸੀਗਾ ਕਿ ਖਹਿਰਾ ਖਤਮ ਹੋ ਗਿਆ ਵਾ। ਪਰ ਜਿੱਦਾਂ ਮੈਂ ਕਿਹਾ ਕਿ ਉਹ ਅਕਾਲ ਪੁਰਖ, ਈਸ਼ਵਰ, ਅੱਲਾ, ਵਾਹਿਗੁਰੂ, ਗੋਡ ਬਹੁਤ ਬੇਅੰਤ ਹੈ, ਇਹ ਦਬਾਉਂਦੇ ਗਏ, ਮੈਂ ਉੱਠਦਾ ਗਿਆ, ਉੱਠਦਾ ਗਿਆ, ਉੱਠਦਾ ਗਿਆ, ਉੱਠਦਾ ਗਿਆ, ਤੇ ਅੱਜ ਕਿੱਥੇ ਭੁਲੱਥ ਤੇ ਕਿੱਥੇ ਸੰਗਰੂਰ। ਮੇਰੀ ਪਾਰਟੀ ਨੇ ਮੈਨੂੰ ਮਾਣ ਦਿੱਤਾ ਵਾ ਕਿ ਚੱਲ ਕਾਕਾ ਸੰਗਰੂਰ ਦੀ ਰਾਜਧਾਨੀ ਢਾਹ ਕੇ ਆ। ਤੇ ਹੁਣ ਮੈਨੂੰ ਦੱਸੋ ਤੁਸੀਂ ਇੱਕ ਮਿੰਟ, ਪਹਿਲੀ ਗੱਲ ਤਾਂ ਰਾਜਧਾਨੀ ਬਣਦਾ ਨਹੀਂ, ਮੈਂ ਐਵੇਂ ਰੇਤ ਦੀ ਦੀਵਾਰ ਹੈ ਇਹ। ਪਰ ਕੀ ਤੁਸੀਂ ਮੈਨੂੰ ਦੱਸੋ ਕਿ ਜਿਹੜਾ ਆਪਾਂ ਆਗਾਜ਼ ਕੀਤਾ ਇੱਥੋਂ ਅੱਜ ਮੈਡਮ ਦੇ ਘਰੋਂ, ਕਿ ਇਹਨਾਂ ਦੀ ਅਖੌਤੀ ਜਿਹੜੀ ਇਹ ਇੱਕ ਫਰਜ਼ੀ ਇਹਨਾਂ ਨੇ ਇੱਕ ਰਾਜਧਾਨੀ ਬਣਾਈ, ਤੁਸੀਂ ਸਾਡਾ ਸਾਥ ਦਿਓਗੇ ਇਸ ਰਾਜਧਾਨੀ ਨੂੰ ਢਾਉਣ ਨੂੰ? ਜੇ ਢਾਉਣ ਨੂੰ ਤੇ ਹੱਥ ਖੜੇ ਕਰਕੇ ਇੱਕ ਜੈਕਾਰਾ ਛੱਡੋ, ਬੋਲੇ ਸੋ ਨਿਹਾਲ, ਬੋਲੇ ਸੋ ਨਿਹਾਲ। ਇਹਨੂੰ ਕਹਿੰਦੇ ਨੇ ਸਪਿਰਿਟ। ਹੁਣ ਵਾਹਿਗੁਰੂ ਕਰੇ ਤੁਸੀਂ ਮੈਨੂੰ ਐਮਪੀ ਬਣਾ ਕੇ ਭੇਜੋ। ਆ ਬੈਠੇ ਤੁਹਾਡੇ ਚੈੱਕ ਬੁੱਕ ਤੇ ਪੈਨ ਇਹਨਾਂ ਦੇ ਹੱਥ 'ਚ ਹੋਊਗਾ, ਜੋ ਤੁਸੀਂ ਕਹੋਗੇ। ਅੱਛਾ ਗੱਲ ਸੁਣ ਲਓ, ਕੱਲੀ ਐਮਪੀ ਲੈਡ ਨਹੀਂ, ਕੱਲੀ ਐਮਪੀ ਲੈਡ ਨਹੀਂ, ਉਹ ਤਾਂ ਆਪਾਂ ਦੇਣਾ ਹੀ ਆ 5 ਕਰੋੜ ਰੁਪਇਆ, ਕੱਖ ਵੀ ਨਹੀਂ ਹੁੰਦਾ ਤੁਹਾਡੇ ਜੇ ਹਲਕਾ ਤੇ ਪਲੱਸ 75 ਪਿੰਡਾਂ 'ਚ ਵੰਡਾਂਗੇ, ਉਹ ਕੁਝ ਨਹੀਂ ਹੋਣਾ, ਉਹ ਕੁਝ ਨਹੀਂ ਹੈਗੀ, ਨਾ ਮਾਤਰ ਚੀਜ਼। ਸਵਾਲ ਇਹ ਹੈ ਕਿ ਅਸੀਂ ਕੇਂਦਰ ਤੋਂ ਜੇ ਤਾਂ ਬਣ ਗਈ ਇੰਡੀਆ ਅਲਾਇੰਸ ਦੀ ਸਰਕਾਰ, ਫਿਰ ਆਪਾਂ ਕੋਈ ਅੱਛੇ ਵੱਡੇ ਪ੍ਰੋਜੈਕਟ ਲੈ ਕੇ ਆਉਣੇ ਆ। ਆਹ ਘੱਗਰ ਨੂੰ ਕੰਪਲੀਟ ਕਰਨਾ ਤਾਂ ਕਿ ਇੱਥੇ ਇੱਕ ਮਿਨੀ ਡੈਮ ਬਣ ਸਕੇ ਤੇ ਤੁਹਾਡੀ ਆਹ ਪਿੱਛੇ ਜਿੰਨੀ ਤਬਾਹੀ ਕਰਦਾ ਆਉਂਦਾ, ਮਾਰ ਕਰਦਾ ਘੱਗਰ ਦਰਿਆ, ਉਹ ਸਾਡੀਆਂ ਪੈਲੀਆਂ ਬਚ ਸਕਣ, ਸਾਡੀਆਂ ਜ਼ਮੀਨਾਂ ਬਚ ਸਕਣ, ਸਾਡੇ ਫਸਲਾਂ ਬਚ ਸਕਣ। ਵੱਡੇ ਕੋਈ ਅੱਛਾ ਇੰਸਟੀਚਿਊਟ, ਕੋਈ ਅੱਛਾ ਹੈਲਥ ਦਾ, ਕਿਉਂਕਿ ਮੈਨੂੰ ਪਤਾ ਕਿ ਇੱਥੇ ਹੈਲਥ ਦੀ ਵੀ ਬਹੁਤ ਘਾਟ ਹੈ, ਕੋਈ ਅੱਛਾ, ਕੋਈ ਇਸ ਤਰ੍ਹਾਂ ਦਾ ਪਾਇਦਾਰ ਚੀਜ਼ ਜਿਹਦੇ ਨਾਲ ਗਰੀਬ ਤੋਂ ਗਰੀਬ ਫਾਇਦਾ ਲੈ ਸਕੇ, ਕੋਈ ਕੈਂਸਰ ਸੈਂਟਰ, ਕੋਈ ਇੱਦਾਂ ਦੀ ਚੀਜ਼ ਜਿੱਥੇ ਲੋਕੀ ਮਰ ਰਹੇ ਨੇ, ਕੋਈ ਅੱਛਾ ਤਾਲੀਮ ਵਾਲਾ ਕੰਮ ਪ੍ਰੋਜੈਕਟ ਜਿੱਥੋਂ ਸਾਡੇ ਬੱਚੇ ਤੇ ਕੁੜੀਆਂ ਖਾਸ ਤੌਰ ਤੇ, ਮੈਨੂੰ ਦੱਸ ਰਹੇ ਸੀਗੇ ਕਿ ਲੜਕੀਆਂ ਇੱਕ ਸਿਰਫ ਕਾਲਜ ਬਣਿਆ, ਸ਼ਾਇਦ ਡਿਗਰੀ ਕਾਲਜ ਜਾਂ ਪ੍ਰਾਈਵੇਟ ਕਾਲਜ ਕਿਸੇ ਨੇ ਬਣਾਇਆ, ਉੱਥੇ ਲੜਕੀਆਂ ਜਾਂਦੀਆਂ ਨੇ। ਕੋਈ ਅੱਛਾ ਡਿਗਰੀ ਕਾਲਜ ਜਿੱਥੇ ਸਾਡੀਆਂ ਲੜਕੀਆਂ ਪਿੰਡਾਂ 'ਚੋਂ ਉੱਠ ਕੇ 10-15 ਕਿਲੋਮੀਟਰ ਦਾ ਸਫ਼ਰ ਕਰਕੇ ਕਾਲਜ ਵਿੱਚ ਪੜ੍ਹਾਈ ਕਰਕੇ ਉਹ ਵੀ ਕੁਝ ਬਣ ਸਕਣ।
ਉਹਨਾਂ ਵਾਸਤੇ ਕਰਨਾ ਆਪਾਂ ਗਰੀਬਾਂ ਨੂੰ ਉੱਚਾ ਚੱਕਣਾ ਵਾ। ਆ ਬੀਜੇਪੀ ਕਹੀ ਜਾਂਦੀ ਜੀ ਅੱਗੇ ਬਹੁਤ ਵਿਕਸਿਤ ਭਾਰਤ ਆ ਜੀ, ਵਾਈਬ੍ਰੈਂਟ ਇੰਡੀਆ ਅੰਗਰੇਜ਼ੀ ਚ ਸਾਰੇ ਟੀਵੀਆਂ ਤੇ ਐਡ ਚੱਲ ਰਹੀ ਆ, ਸਾਰੇ ਮਸ਼ਹੂਰੀ ਕੀਤੀ ਜਾ ਰਹੀ ਮੋਦੀ ਸਾਹਿਬ ਬੀਜੇਪੀ ਵੱਲੋਂ। ਜਿੱਦਾਂ ਕਿਸੇ ਵੇਲੇ ਅਟਲ ਬਿਹਾਰੀ ਵਾਜਪਾਈ ਨੇ 2000 ਚ ਕੀਤੀ, ਉਹਦਾ ਨਾਮ ਰੱਖਿਆ ਸੀ ਸ਼ਾਈਨਿੰਗ ਇੰਡੀਆ, ਚਮਕਦਾ ਹੋਇਆ ਭਾਰਤ। ਨਹੀਂ ਚਮਕ ਰਿਹਾ ਹਲੇ ਮੇਰੇ ਵੀਰੋ। ਇਹ ਸ਼ਹਿਰਾਂ ਵਿੱਚ ਮਾਲ ਬਣਨ ਨਾਲ, ਵੱਡੇ ਵੱਡੇ ਕੰਕਰੀਟ ਦੇ ਹਾਈਵੇ ਬਣਨ ਨਾਲ ਨਹੀਂ ਚਮਕ ਸਕਦਾ ਭਾਰਤ, ਜਦ ਤੱਕ ਕਿਸਾਨਾਂ ਤੇ ਖੇਤ ਮਜ਼ਦੂਰਾਂ ਦੇ ਪਿੰਡਾਂ ਵਿੱਚ ਵਸਦੇ ਲੋਕਾਂ ਦੇ ਚਿਹਰਿਆਂ ਦੇ ਉੱਤੇ ਰੌਣਕ ਨਹੀਂ ਹੋਵੇਗੀ, ਕੋਈ ਮੈਂ ਨਹੀਂ ਮੰਨਦਾ ਭਾਰਤ ਚਮਕ ਸਕਦਾ ਵਾ। ਅੱਜ ਜਦੋਂ ਇੱਕ ਪਾਸੇ ਕਹਿੰਦਾ ਬੀਜੇਪੀ ਕੇ ਵਿਕਸਿਤ ਭਾਰਤ, ਦੂਜੇ ਪਾਸੇ ਆਪ ਹੀ ਅਖਬਾਰਾਂ 'ਚ ਇਸ਼ਤਿਹਾਰ ਲਵਾਈ ਜਾਂਦੇ ਨੇ, 140 ਕਰੋੜ ਆਬਾਦੀ ਵਿੱਚੋਂ ਕਹਿੰਦੇ 82 ਕਰੋੜ ਆਦਮੀ ਨੂੰ ਅਸੀਂ ਮੁਫਤ ਅਨਾਜ ਦੇ ਰਹੇ ਹਾਂ। ਇਹਦਾ ਮਤਲਬ 82 ਕਰੋੜ ਆਦਮੀ ਪਹਿਲੇ ਗਰੀਬੀ ਸਤ੍ਹਾ ਤੋਂ ਥੱਲੇ ਰਹਿ ਰਿਹਾ, ਤੇ ਫਿਰ ਵਿਕਸਿਤ ਕਿੱਥੋਂ ਹੋ ਗਿਆ ਭਾਰਤ? ਇਹ ਸਾਰਾ ਝੂਠੋ ਝੂਠ ਪ੍ਰਚਾਰ ਆ। ਔਰ ਕਿਸਾਨਾਂ ਦੇ ਨਾਲ ਜੋ ਦੁਰਵਿਵਹਾਰ ਕੀਤਾ ਬੀਜੇਪੀ ਨੇ, ਸ਼ੰਭੂ ਬਾਰਡਰ ਦੇ ਉੱਤੇ ਜੋ ਮਾਰਿਆ ਕੀਤਾ, ਭੰਨ ਤੋੜ ਕੀਤੀ, ਟਰੈਕਟਰ ਮਾਰੇ, ਸ਼ੁਭ ਕਰਨ ਮਾਰਤਾ, ਉਹ ਕੌਣ ਇਨਸਾਫ ਦਊਗਾ? ਆ ਪਿਛਲੇ ਸਾਲ ਸਾਡੇ ਬਹੁਤ 2 ਸਾਲ ਪਹਿਲਾਂ ਸ਼ੁਭਦੀਪ ਮੂਸੇਵਾਲਾ, ਇਹਨੂੰ ਮਰਵਾਇਆ ਗਿਆ ਵਾ। ਮੈਂ ਇੱਥੋਂ ਕਹਿ ਰਿਹਾ ਤੁਹਾਡੇ ਸਾਹਮਣੇ, ਮਰਵਾਇਆ ਗਿਆ ਹੈ। ਉਹਦਾ ਪਰਿਵਾਰ ਚੀਕ ਚੀਕ ਕੇ ਬਲਕੌਰ ਸਿੰਘ ਤੇ ਮਾਤਾ ਚਰਨ ਕੌਰ ਕੋਠਿਆਂ ਤੇ ਚੜ੍ਹ ਕੇ ਕਹਿ ਰਹੀ ਆ, ਉਹ ਸਾਡੇ ਪੁੱਤ ਦੀ ਸਿਕਿਉਰਿਟੀ ਲੈ ਲਈ ਤੁਸੀਂ ਵਾਪਸ, ਉਹ ਵਾਪਸ ਲੈ ਲਈ ਸੀ ਬੇਵਕੂਫੋ। ਉਹਨੂੰ ਸੋਸ਼ਲ ਮੀਡੀਆ ਦੇ ਉੱਤੇ ਆ ਬਲਤੇਜ ਪੰਨੂ ਇੱਕ ਹੈਗਾ, ਇਹਨਾਂ ਨੇ NRI ਬਿਠਾਇਆ ਇੱਥੇ ਲਿਆ ਕੇ, ਪਤਾ ਨਹੀਂ ਬਾਹਰੋਂ, ਉਹਨੇ ਸੋਸ਼ਲ ਮੀਡੀਆ ਦੇ ਉੱਤੇ ਪਾਤਾ। ਅੱਜ ਪਾਇਆ ਵਾ, ਅਗਲੇ ਦਿਨ ਗੈਂਗਸਟਰਸ ਉਹਦੇ ਪਿੱਛੇ ਘੁੰਮ ਰਹੇ ਸੀ, ਉਹਨਾਂ ਨੇ ਸਿੱਧੂ ਮੂਸੇਵਾਲਾ ਦਾ ਬੇਰਹਿਮੀ ਦੇ ਨਾਲ ਕਤਲ ਕਰ ਦਿੱਤਾ। ਇੱਕ ਆਵਾਜ਼ ਪੰਜਾਬ ਦੀ, ਇੱਕ ਉਹ ਆਵਾਜ਼ ਜਿਹੜੇ 5 ਮਿੰਟ ਦੇ ਗੀਤ ਵਿੱਚ ਤੁਹਾਨੂੰ ਨਿਚੋੜ ਕੱਢ ਦਿੰਦੇ ਸੀ ਪੰਜਾਬ ਦਾ, ਜਿਹੜਾ 5 ਮਿੰਟ ਦੇ ਗੀਤ ਵਿੱਚ ਤੁਹਾਨੂੰ ਇਨਸਾਨੀਅਤ ਦਾ ਨਿਚੋੜ ਕੱਢ ਦਿੰਦਾ ਸੀ, ਜਿਹੜਾ 5 ਮਿੰਟ ਦੇ ਗੀਤ ਵਿੱਚ ਗੁਰੂਆਂ ਦਾ, ਪੀਰਾਂ ਦਾ, ਪੈਗੰਬਰਾਂ ਦਾ ਮੈਸੇਜ ਤੁਹਾਡੇ ਤਾਈਂ ਭੇਜ ਦਿੰਦਾ। ਕਿੰਨਿਆਂ ਵਿੱਚ ਲਿਆਕਤ ਹੁੰਦੀ ਹੈ? ਔਰ ਇਹਨਾਂ ਨੇ ਕੱਲ ਬਿਆਨ ਦਿੱਤਾ ਉਹਨਾਂ ਨੇ ਕਿ ਸਾਡਾ ਮੁੰਡੇ ਦਾ 2 ਸਾਲ ਹੋ ਗਏ ਕੋਈ ਸੁਣਵਾਈ ਨਹੀਂ ਹੈ। ਆ ਹੁਣ ਬੱਚਾ ਜੰਮਿਆ ਉਹਦੇ ਘਰ ਦੂਸਰਾ, ਭੱਜੇ ਗਏ ਉਹਦੇ ਪਤਾ ਕਰਨ ਕਿ ਤੁਸੀਂ ਕਿੱਦਾਂ ਜਮਾ ਲਿਆ ਵਾ, ਇਹ ਕਿਸ ਤਰ੍ਹਾਂ ਤੁਸੀਂ ਪੈਦਾ ਹੋ ਗਿਆ, ਇਹਦਾ ਵੇਰਵਾ ਦਿੱਤਾ ਜਾਵੇ, ਇਹ ਕਿਉਂ ਕਿ ਇਹ ਕਾਨੂੰਨੀ ਹੈ ਕਿ ਗੈਰ ਕਾਨੂੰਨੀ ਹੈ। ਜਦੋਂ ਲੋਕਾਂ ਨੇ ਜੁੱਤੀਆਂ ਮਾਰੀਆਂ ਚੰਗੀਆਂ, ਕਹਿੰਦੇ ਜੀ ਚਿੱਠੀ ਬੀਜੇਪੀ ਦੀ ਦਿੱਲੀਓਂ ਆਈ ਸੀਗੀ ਵੀ ਭਾਈਆ ਇਦਾਂ ਦੀਆਂ 50 ਚਿੱਠੀਆਂ ਆਉਂਦੀਆਂ ਨੇ, ਤੁਸੀਂ ਸਰਕਾਰ ਹੋ, ਤੁਸੀਂ ਮੁੱਖ ਮੰਤਰੀ ਹੋ, ਤੁਸੀਂ ਜਾਣਬੁੱਝ ਕੇ ਉਸੇ ਵੇਲੇ ਚਿੱਠੀ 1 ਘੰਟੇ 'ਚ ਸਿਵਲ ਸਰਜਨ ਬਠਿੰਡਾ ਦੇ ਕੋਲ ਭੇਜ ਕੇ ਕਿਹਾ ਕਿ ਇਹਦੀ ਤਹਿਕੀਕਾਤ ਕਰ। ਇੰਨੀ ਬਦਲਾਖੋਰੀ ਯਾਰ, ਇੱਕ 10 ਦਿਨ ਦੇ ਬੱਚੇ ਦੇ ਨਾਲ ਬਦਲਾਖੋਰੀ ਨਹੀਂ ਤੁਸੀਂ ਛੱਡਦੇ ਯਾਰ, 10 ਦਿਨ ਦੇ ਬੱਚੇ ਦੇ ਨਾਲ ਯਾਰ ਤੁਸੀਂ ਆਮ ਜਨਤਾ ਨਾਲ ਕੀ ਦੁਰਵਿਵਹਾਰ ਕਰੋਗੇ? ਗੱਲਾਂ ਬਹੁਤ ਕਹਿਣ ਨੂੰ, ਬਾਕੀ ਆਪਾਂ ਗੱਲਾਂ ਪਿੰਡਾਂ ਦੇ ਵਿੱਚ ਆਵਾਂਗੇ। ਕੋਸ਼ਿਸ਼ ਕਰੂੰਗਾ ਕਿ ਹਰ ਪਿੰਡ ਤਾਂ ਸ਼ਾਇਦ ਦੇਖੋ ਮੇਰੇ ਵੀਰੋ, ਭੈਣੋ, ਬਜ਼ੁਰਗੋ ਨਹੀਂ ਪਹੁੰਚ ਹੋਣਾ, ਪਰ ਮੈਂ ਯਤਨ ਕਰੂੰਗਾ ਕਿ ਪ੍ਰਮੁੱਖ ਤੁਹਾਡੇ ਮੇਨ ਮੇਨ ਪਿੰਡ ਔਰ ਖਾਸ ਤੌਰ ਤੇ ਘੱਗਰ ਤੋਂ ਪਾਰ ਜਿਹੜੇ ਹਰਿਆਣੇ ਦੇ ਨਾਲ ਲੱਗਦੇ ਪਿੰਡਾਂ, ਮੈਨੂੰ ਮਿਲੇ ਹੋਣੇ ਸਾਡੇ ਭਾਊ ਸਾਹਿਬ ਜੀ ਜਿਹੜੇ ਉਹ ਕਹਿੰਦੇ ਲਾਹੌਰੀਆਂ ਦੇ ਪਿੰਡ ਨੇ, ਲਾਹੌਰੀਏ ਬੜੇ ਯੋਧੇ ਬੰਦੇ ਨੇ, ਮੈਂ ਤੁਹਾਨੂੰ ਦੱਸ ਦਿੰਦਾ, ਜਿੱਧਰ ਨੂੰ ਇਹ ਵਗ ਜਾਣਗੇ ਐ ਕਰਕੇ। ਇੱਕ ਵਾਰ ਇਹਨਾਂ ਦੀ ਵਾਸਤੇ ਵੀ ਤਾੜੀ ਮਾਰੋ, ਲਾਹੌਰੀਆਂ ਲਈ, ਭਾਊਆਂ ਲਈ ਵੀ।
ਚੌਧਰੀ ਸਾਡੇ ਜਿਹੜਾ ਹਰਿਆਣੇ ਦੇ ਨਾਲ ਬੈਠੇ ਪਿੰਡਾਂ 'ਚ ਘੱਗਰ ਤੋਂ ਪਾਰ, ਮੈਂ ਉਹਨਾਂ ਦਾ ਵੀ ਧੰਨਵਾਦ ਕਰਦਾ। ਮੈਂ ਦੇਖੇ ਹੋਏ ਤਕਰੀਬਨ ਪਿੰਡ ਸਾਰੇ, ਮੈਂ ਗਿਆ ਹੋਇਆ ਉੱਥੇ ਉਹਨਾਂ ਦੇ ਪਿੰਡਾਂ ਦੇ ਵਿੱਚ। ਬਹੁਤ ਅੱਛੇ ਬੰਦੇ ਨੇ, ਬੜੇ ਇਮਾਨਦਾਰ ਜੇ ਨੇ, ਕੋਈ ਐਬ ਨਹੀਂ, ਕੋਈ ਰੌਲਾ ਨਹੀਂ, ਕੁਛ ਨਹੀਂ। ਪੰਜਾਬ ਵਾਂਗੂ ਨਹੀਂਗਾ ਜੋ ਸਾਡੇ ਇਸ ਵਕਤ ਨਸ਼ੇ ਪਰਬਲ ਨੇ, ਆਤਮ ਹੱਤਿਆ ਹੋ ਰਹੀਆਂ ਕਿਸਾਨਾਂ ਦੀਆਂ। ਆ ਕਹਿੰਦੇ ਤੁਹਾਡੇ SDM ਦੇ ਦਫ਼ਤਰ ਦੇ ਬਾਹਰ ਇੱਕ ਕਿਸਾਨ ਦੀ ਲਾਸ਼ ਪਈ ਹੋਈ, 12 ਦਿਨ ਹੋ ਗਏ ਨੇ। ਇਹ 70 ਸਾਲ 'ਚ ਅਸੀਂ ਨਹੀਂ ਕਦੀ ਹੋਣ ਦਿੱਤਾ। ਭਗਵੰਤ ਸੁਣ, 70 ਸਾਲ 'ਚ ਅਸੀਂ ਵਾਕਈ ਨਹੀਂ ਹੋਣ ਦਿੱਤਾ। ਤੁਸੀਂ ਕੀਤਾ 17 ਸਾਲਾਂ 'ਚ ਕਿ ਲਾਸ਼ ਪਈ ਹੈ ਕਿਸਾਨ ਦੀ ਜੋ ਆਪਣੇ ਹਕੂਕ ਮੰਗਣ ਗਿਆ, ਤੇ ਤੁਸੀਂ ਉਹਨੂੰ ਇਨਸਾਫ ਨਹੀਂ ਦੇ ਰਹੇ ਕਿ ਚੋਣ ਜਾਬਤਾ ਲੱਗਾ। ਚੋਣ ਜਾਬਤਾ ਝੂਠ ਬੋਲਦੇ ਹੋ, ਕੋਈ ਚੋਣ ਜਾਬਤਾ ਨਹੀਂ ਹੁੰਦਾ ਲਾਸ਼ ਵਾਸਤੇ, ਕੋਈ ਚੋਣ ਜਾਬਤਾ ਨਹੀਂ ਹੁੰਦਾ। ਕਿਸੇ ਗਵਰਨਮੈਂਟ ਨੇ ਕੱਲ੍ਹ ਨੂੰ ਫੌਜੀ ਮਰ ਗਿਆ ਅਗਨੀਵੀਰ ਵਾਲਾ, ਮੈਂ ਗਿਆ ਉਹਦੇ ਘਰ ਮਹਿਤੇ ਪਿੰਡ ਵਿੱਚ ਭਦੌੜ 'ਚ, ਉਸ ਨੂੰ ਕੀ ਮੁਆਵਜ਼ਾ ਨਹੀਂ ਦਿੱਤਾ ਜਾਵੇਗਾ? ਚੋਣ ਜਾਬਤਾ ਲੱਗਿਆ ਹੋਇਆ। ਇਸ ਕਰਕੇ ਇਸ ਝੂਠਿਆਂ ਦੀ ਔਰ ਦੋਗਲੇ ਬੰਦਿਆਂ ਦੀ, ਜਿਨ੍ਹਾਂ ਨੂੰ ਪੰਜਾਬ ਨਾਲ ਕੋਈ ਸਰੋਕਾਰ ਨਹੀਂ ਸੀ, ਇੱਕ ਬੰਦਾ ਬੋਲਦਾ ਸਿਰਫ ਪੰਜਾਬ ਦੇ ਹਿੱਤ ਵਿੱਚ, ਉਹ ਹੈਗਾ ਵਾ ਕੁੰਵਰ ਵਿਜੇ ਪ੍ਰਤਾਪ ਸਿੰਘ MLA Amritsar. 91 ਬੰਧੂਆ ਮਜ਼ਦੂਰ ਰੱਖਿਆ, ਜਿਹੜਾ ਭੱਠੇ ਦੇ ਬੈਠੇ ਪਥੇਰ ਨਹੀਂ ਹੁੰਦੇ ਜਿਹੜੇ ਕਰੀ ਜਾਂਦੇ ਕੰਮ ਐਂ ਕਰਕੇ। ਸਿਰਫ ਉਸ ਦਿਨ ਬੋਲੇ ਜਿਸ ਦਿਨ ਕੇਜਰੀਵਾਲ ਚੱਕਿਆ ਗਿਆ, ਭੱਜੇ ਗਏ ਸਾਰੇ ਦਿੱਲੀ ਦੇ ਸੜਕਾਂ ਤੇ ਲਿਟਦੇ। ਆਏ ਹਰਜੋਤ ਬੈਂਸ ਇਹਨਾਂ ਦਾ ਮਿਨਿਸਟਰ ਹੈ, ਉਹ ਐਡਾ ਭਾਰਾ ਹੋ ਗਿਆ, ਉਹਨੂੰ ਚਾਰ ਬੰਦੇ ਚੱਕਣ, ਚਾਰ ਨਾ ਚੱਕਿਆ ਜਾਵੇ। ਮੈਂ ਕਿਹਾ ਇਹਦੇ ਲਈ JCB ਲੈ ਕੇ ਆਓ। ਏਦਾਂ ਦੇ ਬੰਦੇ ਨੇ ਕਦੀ ਬੋਲੇ ਨਹੀਂ, ਸਿਰਫ ਕੇਜਰੀਵਾਲ ਵਾਸਤੇ ਬੋਲੇ। ਸੋ ਸਮਾਂ ਬਹੁਤ ਜ਼ਿਆਦਾ ਤੁਹਾਡਾ ਲੈ ਲਿਆ, ਮੈਂ ਤੁਹਾਡਾ ਬੜਾ ਮਸ਼ਕੂਰ ਹਾਂ। ਮੈਂ ਤੁਹਾਡੇ ਚਿਹਰਿਆਂ ਤੋਂ ਦੱਸ ਸਕਦਾ ਵਾਂ ਕਿ ਤੁਸੀਂ ਬਹੁਤ ਡਟ ਕੇ ਲੜਾਈ ਲੜਨੀ ਹੈ। ਚਲੋ ਜਿੱਤ ਹਾਰ ਤਾਂ ਉਸ ਵਾਹਿਗੁਰੂ ਦੇ ਹੱਥ 'ਚ ਆ, ਆਪਾਂ ਨੂੰ ਕੋਈ ਏਡੀ ਮੈਂ ਕੋਈ ਡਰਨ ਨਹੀਂ ਆਇਆ ਇੱਥੇ। ਮੈਂ ਤਾਂ ਸਿਰਫ ਦੱਸਣਾ ਭਗਵੰਤ ਨੂੰ ਕਿ ਜੇ ਤਸ਼ੱਦਦ ਕਰੇਗਾ, ਜੇ ਪੰਜਾਬ ਦੇ ਲੋਕਾਂ ਦੇ ਉੱਤੇ ਕੁੱਟਮਾਰ ਕਰੇਗਾ, ਧਰਨੇ ਮਾਰਨੇ ਪੈਣਗੇ, ਚੁੰਨੀਆਂ ਲਾਹੇਗਾ, ਡਾਂਗਾਂ ਮਾਰੇਗਾ, ਏਦਾਂ ਹੀ ਖੜਾਂਗੇ ਅਸੀਂ ਪੰਜਾਬ ਦੇ ਬਹਾਦਰ ਲੋਕ, ਤੇਰੇ ਸਾਹਮਣੇ ਆਣ ਕੇ ਖੜਾਂਗੇ, ਅੱਖਾਂ ਚ ਅੱਖ ਪਾ ਕੇ ਹਿਸਾਬ ਕਰਨ ਆਇਆ ਵਾਂ। ਔਰ ਮੈਂ ਇੱਕ ਵਾਰ ਫਿਰ ਮੈਡਮ ਦਾ ਔਰ ਆਪਣੇ ਛੋਟੇ ਵੀਰ, ਇਹਨੂੰ ਮੈਂ ਜਿਹੜਾ ਸਾਡਾ ਕਿਸਾਨਾਂ ਦਾ ਆਲ ਇੰਡੀਆ ਕਿਸਾਨ ਕਾਂਗਰਸ ਹੈ, ਸਭ ਤੋਂ ਵੱਡੀ ਬਾਡੀ ਹੈ, ਉਹਦੇ 'ਚ ਨੈਸ਼ਨਲ ਪੱਧਰ ਦਾ ਇਹਨੂੰ ਮੈਂ ਕੋਆਰਡੀਨੇਟਰ ਭਾਵ ਕਿ ਜਨਰਲ ਸਕੱਤਰ ਬਣਾਇਆ। ਇੱਕ ਵਾਰ ਇਹਦੇ ਤੇ ਭਰੋਸਾ ਕਰਕੇ ਦੇਖੋ ਤੁਸੀਂ।
ਭਾਈ ਰਾਹੁਲ, ਬੀਬੀ rajinder Kaur bhattal.
ਇੱਥੇ ਹੋਰ ਪਤਵੰਤੇ ਸਾਡੇ ਛੋਟਾ ਵੀਰ ਜਸਵਿੰਦਰ ਧੀਮਾਨ ਸੁਨਾਮ ਤੋਂ, ਔਰ ਸੱਤਾ ਜੀ ਸਾਡੇ ਬੀਬੀ ਬਾਲੀਆਂ, ਸਤਨਾਮ ਸੱਤਾ ਜੀ, ਬੀਬੀ ਬਾਲੀਆਂ MLA ਸਾਹਿਬ ਦਾ ਨਾਮ ਲੈ ਚਲੇ ਜੀ, ਗੁਰਚਰਨ ਸਿੰਘ ਜੀ ਮੈਂ ਜਾਣਦਾ ਚੰਗੀ ਤਰ੍ਹਾਂ, ਮੇਰੇ ਪਿਤਾ ਜੀ ਨਾਲ ਕੰਮ ਕੀਤਾ ਇਹਨਾਂ ਨੇ, ਸਰਦਾਰ ਸੁਖਜਿੰਦਰ ਸਿੰਘ ਉਹ ਵਿੱਦਿਆ ਮੰਤਰੀ ਸੀਗੇ ਪੰਜਾਬ ਦੇ, ਉਹਨਾਂ ਦੇ ਨਾਲ MLA ਰਹੇ ਨੇ ਉੱਥੇ, ਉਹਨਾਂ ਦੇ ਨਾਲ ਕੰਮ ਕੀਤਾ। ਤਾਂ ਮੈਂ ਤੁਹਾਡੇ ਸਾਰੀ ਟੀਮ ਦਾ ਬਹੁਤ ਬਹੁਤ ਧੰਨਵਾਦ ਕਰਦਾ। ਇਹੀ ਉਮੀਦ ਕਰਦਾ ਕਿ ਪਹਿਲੀ ਤਾਰੀਖ ਨੂੰ ਚੋਣ ਨਿਸ਼ਾਨ ਮੇਰੇ ਵੀਰੋ, ਭੈਣੋ ਤੇ ਬਜ਼ੁਰਗੋ ਹੱਥ ਪੰਜੇ ਦਾ ਹੈ, ਉਹਦੇ ਤੇ ਬਟਨ ਦਬਾਓਗੇ, ਸਮਝ ਲਓ ਕਿ ਚੀਕਾਂ ਹੀ ਚੀਕਾਂ ਨਿਕਲਣਗੀਆਂ, ਚੀਕਾਂ ਹੀ ਚੀਕਾਂ ਨਿਕਲਣਗੀਆਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ।